ਪਿਸਤੌਲ ਦਿਖਾ ਲੁੱਟਣ ਆਏ ਲੁਟੇਰਿਆਂ ਦਾ ਲੋਕਾਂ ਨੇ ਚਾੜਿਆ ਕੁਟਾਪਾ।
ਮੈਂ ਕਿਹਾ ਕਿਤੇ ਕਸਟਮਰ, ਹਾਂਜੀ। ਮੈਂ ਕਿਹਾ ਬਾਈ ਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਮੈਨੂੰ ਉਹਨਾਂ ਨੇ ਗਾਲ ਕੱਢੀ ਜੀ, ਗੋਲੀ ਮਾਰਦੇ ਸੀਗੇ ਜੀ ਮੇਰੇ। ਅੱਛਾ। ਪਰ ਮੈਂ ਉਹਨਾਂ ਨੂੰ ਹੱਥ ਜੋੜੇ, ਮੈਂ ਕਿਹਾ ਮੇਰੇ ਨਿੱਕੇ ਨਿੱਕੇ ਬੱਚੇ ਆ, ਤੁਸੀਂ ਗੱਲੇ ਜਿਹੜੇ ਪੈਸੇ ਲੈ ਜਾਓ ਤੇ ਵਗ ਜਾਓ।
ਲੁੱਟ ਕਰ ਭੱਜਣ ਲੱਗੇ ਲੁਟੇਰਿਆਂ ਨੂੰ ਦੁਕਾਨਦਾਰ ਨੇ ਪਾਇਆ ਜੱਫਾ।
ਦੂਜੇ ਜਿਹੜੇ ਬੰਦੇ ਦੇ ਪਿਸਤੌਲ ਪਾਈ ਵੀ ਸੀ ਜੀ, ਨਾਲ ਦੇ ਨੇ ਪਿਸਤੌਲ ਕੱਢ ਕੇ ਜੀ ਮੇਰੇ ਛਾਤੀ ਤੇ ਲਾ ਲਈ। ਕਹਿੰਦਾ ਪੈਸੇ ਕੱਢ, ਗੱਲਾ ਖੋਲ। ਮੈਂ ਹੀ ਗੱਲਾ ਖੋਲਤਾ। ਮੇਰੇ ਕੋਲ ਇਲੈਕਟ੍ਰੀਸ਼ਨ ਆਇਆ ਜੀ, ਮੈਨੂੰ ਹੌਸਲਾ ਹੋ ਗਿਆ। ਉਹ ਅੰਦਰ ਜਦੋਂ ਵੜਿਆ ਜੀ ਤੇ ਉਹਨਾਂ ਨੇ ਦੇਖ ਲਿਆ, ਇੱਕ ਬੰਦਾ ਹੋਰ ਆ ਗਿਆ, ਉਹ ਭੱਜਣ ਲੱਗੇ ਜੀ। ਜਿਹੜਾ ਪਿਸਤੌਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ। ਤੇ ਜੀ ਮੈਂ ਆਖਿਆ ਮੇਰਾ ਫੋਨ ਦੇ, ਫੋਨ ਦੇ। ਤੇ ਜਿਹੜਾ ਇਹ ਪਿਸਤੌਲ ਵਾਲਾ ਭੱਜ ਗਿਆ ਜੀ, ਮੈਂ ਜੀ ਇਹ ਤਾਂ ਭੱਜ ਗਿਆ। ਮੈਂ ਜਿਹੜਾ ਦੂਜਾ ਮੁੰਡਾ ਸੀ ਜੀ, ਨਿਹੱਥਾ ਸੀਗਾ ਤੇ ਉਹਦੀ ਜੇਬ 'ਚ ਸੂਆ ਸੀਗਾ ਜੀ। ਮੈਂ ਉਹਨੂੰ ਫੜ ਕੇ ਸਿੱਟ ਲਿਆ ਜੀ, ਮੈਂ ਤੇ ਮੇਰੇ ਇਲੈਕਟ੍ਰੀਸ਼ਨ ਨੇ।
ਲੁਟੇਰਿਆਂ ਨੂੰ ਪਈਆਂ ਭਾਜੜਾਂ, ਸੁੱਟ ਲਿਆ ਇੱਕ ਲੁਟੇਰਾ, ਕੀਤੀ ਜੰਮ ਕੇ ਕੁੱਟਮਾਰ।
ਬਹੁਤ ਉਹਨੂੰ ਕੁੱਟਿਆ ਜੀ। ਇਹ ਤਿੰਨ ਜਾਣੇ ਸੀਗੇ ਜੀ ਮੋਟਰਸਾਈਕਲ ਤੇ ਜੀ। ਉਹਨਾਂ ਨੇ ਗੱਲੇ 'ਚੋਂ ਜਿਹੜੇ ਮੇਰੇ ਪੈਸੇ ਸੀਗੇ ਉਹ ਲੈ ਗਏ ਸਾਰੇ।
ਜੀ ਹਾਂ, ਦਿਨ ਦਿਹਾੜੇ ਚਿੱਟੇ ਦਿਨ ਪੰਜਾਬ 'ਚ ਇਹ ਵੱਡਾ ਕਾਂਡ ਹੋਇਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਹਥਿਆਰਬੰਦ ਇਹ ਦੋ ਲੁਟੇਰੇ ਦੁਕਾਨ 'ਚ ਵੜਦੇ ਨੇ। ਟੋਪੀ ਵਾਲੇ ਇਸ ਲੁਟੇਰੇ ਨੇ ਆਪਣੇ ਡੱਬ 'ਚੋਂ ਪਿਸਤੌਲ ਕੱਢ ਲਿਆ ਤੇ ਆਉਂਦਿਆਂ ਸਾਰ ਹੀ ਦੁਕਾਨਦਾਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਉਸ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ ਤੇ ਪੈਸੇ ਫੜਾਉਣ ਦੀ ਮੰਗ ਦੁਕਾਨਦਾਰ ਤੋਂ ਕੀਤੀ ਗਈ ਹੈ। ਵਿਰੋਧ ਕਰਨ ਦੇ ਬਾਵਜੂਦ ਮੁਲਜ਼ਮਾਂ ਨੇ ਦੁਕਾਨਦਾਰ ਨੂੰ ਡਰਾ ਧਮਕਾ ਕੇ ਉਸ ਦੇ ਗੱਲੇ 'ਚੋਂ ਸਾਰੇ ਪੈਸੇ ਕੱਢ ਲਏ। ਕਾਂਡ ਕਰ ਇਹ ਮੁਲਜ਼ਮ ਮੌਕੇ ਤੋਂ ਭੱਜਣ ਹੀ ਲੱਗੇ ਸੀ ਕਿ ਦੁਕਾਨਦਾਰ ਦਾ ਇੱਕ ਸਾਥੀ ਮੌਕੇ ਤੇ ਆ ਗਿਆ, ਜਿਸ ਤੋਂ ਬਾਅਦ ਹੌਸਲਾ ਦਿਖਾਉਂਦੇ ਹੋਏ ਭੱਜਦੇ ਇੱਕ ਲੁਟੇਰੇ ਨੂੰ ਦੁਕਾਨਦਾਰ ਤੇ ਉਸਦੇ ਸਾਥੀ ਨੇ ਜੱਫਾ ਪਾ ਲਿਆ। ਦੇਖਦੇ ਹੀ ਦੇਖਦੇ ਮੁਲਜ਼ਮਾਂ ਨੇ ਲੁਟੇਰੇ ਨੂੰ ਥੱਲੇ ਸੁੱਟ ਲਿਆ, ਜਿਸ ਤੋਂ ਬਾਅਦ ਮੌਕੇ ਤੇ ਹੰਗਾਮਾ ਹੋ ਗਿਆ। ਵੱਡੀ ਗਿਣਤੀ 'ਚ ਲੋਕ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਮਿਲ ਕੇ ਇਸ ਲਾਹਨਤੀ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਜੰਮ ਕੇ ਕੁਟਾਪਾ ਕਰਨ ਤੋਂ ਬਾਅਦ ਕਾਬੂ ਕੀਤੇ ਇਸ ਲੁਟੇਰੇ ਨੂੰ ਲੋਕਾਂ ਨੇ ਪੁਲਿਸ ਹਵਾਲੇ ਕਰ ਦਿੱਤਾ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਹਸਪਤਾਲ 'ਚ ਦਾਖਲ ਪੀੜਤ ਇਸ ਦੁਕਾਨਦਾਰ ਨਾਲ ਕਿਵੇਂ ਇਹ ਪੂਰੀ ਵਾਰਦਾਤ ਹੋਈ ਹੈ, ਇਹ ਤੁਸੀਂ ਉਸ ਦੇ ਮੂੰਹੋਂ ਵੀ ਸੁਣ ਲਓ।
ਮੈਂ ਜੀ ਆਪਦੀ ਦੁਕਾਨ ਤੇ ਬੈਠਾ ਸੀਗਾ ਜੀ, ਮੇਰੇ ਕੋਲ ਜੀ ਦੋ ਮੁੰਡੇ ਆਏ ਤੇ ਦੋ ਮੁੰਡੇ ਆਏ ਜੀ ਤੇ ਮੈਂ ਕਿਹਾ ਕਿਤੇ ਕਸਟਮਰ, ਹਾਂਜੀ। ਮੈਂ ਕਿਹਾ ਬਾਈ ਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਮੈਨੂੰ ਉਹਨਾਂ ਨੇ ਗਾਲ ਕੱਢੀ ਜੀ, ਕਹਿੰਦੇ ਪੈਸੇ ਕੱਢ। ਮੈਂ ਯਾਰ ਕੌਣ ਹੋ ਯਾਰ, ਕਿਉਂ ਚੌੜ ਕਰੀ ਜਾਂਦਾ? ਕਹਿੰਦੇ ਤੈਨੂੰ ਸੁਣਦਾ ਨਹੀਂਗਾ, ਗੱਲਾ ਖੋਲ। ਤੇ ਦੂਜੇ ਜਿਹੜੇ ਬੰਦੇ ਦੇ ਪਿਸਤੌਲ ਪਾਈ ਵੀ ਸੀ ਜੀ, ਨਾਲ ਦੇ ਨੇ ਪਿਸਤੌਲ ਕੱਢ ਕੇ ਜੀ ਮੇਰੇ ਛਾਤੀ ਤੇ ਲਾ ਲਈ। ਕਹਿੰਦਾ ਪੈਸੇ ਕੱਢ, ਗੱਲਾ ਖੋਲ। ਮੈਂ ਹੀ ਗੱਲਾ ਖੋਲਤਾ। ਮੈਂ ਜੀ ਆਹ ਦੇਖ ਲਓ ਗੱਲੇ 'ਚ, ਮੈਂ ਹੁਣ ਤਾਂ ਜੀ ਆਇਆ ਜੀ, ਹਜੇ ਕਿਹੜਾ ਕੋਈ ਆਈ ਹੈ ਜੀ, ਹਜੇ ਪੈਸੇ ਇਕੱਠੇ ਕੀਤੇ।
ਤੇ ਮੁੜ ਕੇ ਕਹਿੰਦਾ ਦੂਜਾ ਗੱਲਾ ਦੱਸ ਕਿੱਥੇ? ਮੈਂ ਦੂਜਾ ਗੱਲਾ ਦੇਖ ਲਓ, ਖੋਲ ਲਓ ਤੁਸੀਂ ਸਾਰੇ, ਫਰੋਲ ਲਓ। ਤੇ ਜੀ ਉਹ ਮੁੜ ਕੇ ਜੀ ਉਹ ਮੇਰੇ ਨਾਲ ਕਹਿੰਦੇ ATM ਦੇ, ਮੇਰੇ ATM ਚੱਕ ਲਏ ਜੀ ਉਹਨਾਂ ਨੇ। ਤੇ ਮੁੜ ਕੇ ਇਹਨਾਂ ਨੂੰ ਮੇਰਾ ਇਲੈਕਟ੍ਰੀਸ਼ਨ ਬੰਦਾ ਆ ਗਿਆ ਜੀ, ਮੇਰਾ ਫੋਨ ਖੋਲਿਆ ਜੀ ਉਹਨਾਂ ਨੇ। ਤੇ ਮੈਂ ਜੀ ਮੇਰਾ ਫੋਨ ਦੇ ਦਿਓ। ਇਹ ਮੇਰੇ ਕੋਲ ਇਲੈਕਟ੍ਰੀਸ਼ਨ ਆਇਆ ਜੀ, ਮੈਨੂੰ ਹੌਸਲਾ ਹੋ ਗਿਆ। ਉਹ ਅੰਦਰ ਜਦੋਂ ਵੜਿਆ ਜੀ ਤੇ ਉਹਨਾਂ ਨੇ ਦੇਖ ਲਿਆ ਇੱਕ ਬੰਦਾ ਹੋਰ ਆ ਗਿਆ, ਉਹ ਭੱਜਣ ਲੱਗੇ ਜੀ। ਜਿਹੜਾ ਪਿਸਤੌਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ। ਤੇ ਜੀ ਮੈਂ ਆਖਿਆ ਮੇਰਾ ਫੋਨ ਦੇ, ਫੋਨ ਦੇ। ਤੇ ਜਿਹੜਾ ਇਹ ਪਿਸਤੌਲ ਵਾਲਾ ਭੱਜ ਗਿਆ ਜੀ, ਮੈਂ ਜੀ ਇਹ ਤਾਂ ਭੱਜ ਗਿਆ। ਮੈਂ ਜਿਹੜਾ ਦੂਜਾ ਮੁੰਡਾ ਸੀ ਜੀ, ਨਿਹੱਤਾ ਸੀਗਾ ਤੇ ਉਹਦੀ ਜੇਬ 'ਚ ਸੂਆ ਸੀਗਾ ਜੀ। ਮੈਂ ਉਹਨੂੰ ਫੜ ਕੇ ਸਿੱਟ ਲਿਆ ਜੀ, ਮੈਂ ਤੇ ਮੇਰੇ ਇਲੈਕਟ੍ਰੀਸ਼ਨ ਨੇ। ਤੇ ਉਹਨੇ ਸੂਆ ਕੱਢ ਕੇ ਜੀ ਮੇਰੇ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਜੀ। ਮੈਂ ਸਿਰ ਬਚਾ ਕਰ ਲਿਆ ਤੇ ਮੁੜੇ ਉਹਨੇ ਇੱਥੇ ਡੌਲੇ ਤੇ ਮਾਰਿਆ ਜੀ, ਮੋਢੇ ਤੇ। ਤੇ ਉਸ ਤੋਂ ਬਾਅਦ ਉਹ ਸੂਆ ਡਿੱਗ ਗਿਆ ਜੀ ਤੇ ਫਿਰ ਲੋਕਾਂ ਨੇ ਉਹਨੂੰ ਫੜ ਲਿਆ ਜੀ ਤੇ ਲੋਕਾਂ ਨੇ ਬਹੁਤ ਉਹਨੂੰ ਕੁੱਟਿਆ ਜੀ। ਇਹ ਤਿੰਨ ਜਾਣੇ ਸੀਗੇ ਜੀ ਮੋਟਰਸਾਈਕਲ ਤੇ ਜੀ।
ਅੱਛਾ, ਪਹਿਲਾਂ ਵੀ ਕਦੇ ਆਏ ਤੁਹਾਡੇ ਕੋਲ?
ਨਹੀਂ ਜੀ ਨਹੀਂ, ਪਹਿਲਾਂ ਨਹੀਂ ਆਇਆ। ਹਾਂਜੀ, ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ। ਇਹ ਜਿਹੜਾ ਬੰਦਾ ਫੜਿਆ ਸੀ ਉਹ ਕਹਿੰਦਾ ਇਹ ਬਿੱਲਾ ਜੀ ਕੋਈ ਬੰਗੀ ਨਗਰ ਦਾ ਦੂਜਾ।
ਅੱਛਾ।
ਇੱਕ ਮੋਟਰਸਾਈਕਲ ਵਾਲਾ ਪਤਾ ਨਹੀਂ ਕੌਣ, ਉਹ ਅਣਪਛਾਤਾ ਜੀ। ਇਹਨਾਂ ਕੋਲ ਲਾਇਸੈਂਸੀ ਰਿਵਾਲਵਰ ਹੈ ਜੀ। ਉਹ ਲਾਇਸੈਂਸੀ ਰਿਵਾਲਵਰ ਦੀ ਕਾਪੀ ਜੀ ਸਾਡੇ ਇੱਥੇ ਪਈ ਹੈ ਜੀ ਕਿਸੇ ਕੋਲ ਹੀ, ਤੇ ਉਹ ਪੁਲਿਸ ਨੂੰ ਦਿੱਤੀ ਹੈ ਜੀ ਅਸੀਂ। ਨਾਲ ਪਿਸਤੌਲ ਹੈ ਜੀ, ਪਿਸਤੌਲ ਤਾਂ ਲੈ ਕੇ ਭੱਜ ਗਏ ਦੋ ਰੌਂਦ ਤੇ ਉਹਦੇ ਪਟਾ ਸੀਗਾ ਜੀ ਕਵਰ, ਉਹ ਪੁਲਿਸ ਨੂੰ ਅਸੀਂ ਦੇ ਚੁੱਕੇ ਜੀ।
ਸ਼ਰੇਆਮ ਇਹ ਵੱਡੀ ਵਾਰਦਾਤ ਬਠਿੰਡਾ 'ਚ ਹੋਈ ਹੈ, ਜਿੱਥੇ ਲੁੱਟ ਕਰਨੀ ਇਹਨਾਂ ਲੁਟੇਰਿਆਂ ਨੂੰ ਕਾਫੀ ਮਹਿੰਗੀ ਪੈਂਦੀ ਦਿਖਾਈ ਦਿੱਤੀ ਹੈ। ਜਾਣਕਾਰੀ ਮੁਤਾਬਕ ਤਿੰਨ ਲੁਟੇਰੇ ਇਹ ਕਾਂਡ ਕਰਨ ਆਏ ਸੀ। ਦੋ ਲੁਟੇਰੇ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ, ਜਦਕਿ ਇੱਕ ਲੁਟੇਰੇ ਨੂੰ ਲੋਕਾਂ ਨੇ ਮੌਕੇ ਤੇ ਹੀ ਦਬੋਚ ਲਿਆ। ਪੁਲਿਸ ਦਾ ਕਹਿਣਾ ਹੈ ਕਿ ਬਾਕੀ ਮੁਲਜ਼ਮਾਂ ਦੀ ਵੀ ਪਛਾਣ ਹੋ ਚੁੱਕੀ ਹੈ, ਜਲਦ ਉਹਨਾਂ ਨੂੰ ਵੀ ਚੱਕ ਲਿਆ ਜਾਵੇਗਾ।
ਜਿਹਦੀ ਮੋਬਾਈਲਾਂ ਦੀ ਤੇ ਇਲੈਕਟ੍ਰੋਨਿਕਸ ਦੀ ਦੁਕਾਨ ਹੈ। ਜਦੋਂ ਆਪਣੀ ਦੁਕਾਨ ਤੇ ਬੈਠਾ ਸੀ ਤਾਂ ਉੱਥੇ ਤਿੰਨ ਵਿਅਕਤੀ, ਜਿਨ੍ਹਾਂ 'ਚ ਲਖਵੀਰ ਸਿੰਘ ਲੱਖੂ ਸਨ of Sadhu Singh Naruana ਪਿੰਡ ਦਾ, ਬਿੱਲਾ ਇਲਿਸ ਭੁਪਿੰਦਰ ਬੰਗੀ ਨਗਰ ਦਾ ਤੇ ਬਿਕਰਮਜੀਤ ਸਿੰਘ ਕ੍ਰਿਸ਼ਨਾ ਕਲੋਨੀ ਦਾ, ਇਹ ਉਹਦੀ ਦੁਕਾਨ ਤੇ ਲੁੱਟ ਖੋਹ ਦੀ ਨੀਅਤ ਨਾਲ ਆਏ ਤੇ ਉੱਥੋਂ ਪੈਸੇ ਲੁੱਟਣ ਲੱਗੇ ਤਾਂ ਉਹਦੇ ਇੱਕ ਸੂਆ ਮਾਰ ਕੇ ਇੰਜਰਡ ਵੀ ਕੀਤਾ ਹੈ। ਜਦੋਂ ਉਸੇ ਦੌਰਾਨ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਮੌਕੇ ਤੇ ਚਲੀ ਗਈ, ਤੇ ਜਿਹੜਾ ਲਖਵੀਰ ਲੱਖੂ ਆ ਨਰੂਆਣੇ ਦਾ, ਉਹਨੂੰ ਕਾਬੂ ਕਰ ਲਿਆ ਗਿਆ। ਜਿਹੜੇ ਦੋ ਬੰਦੇ ਸੀਗੇ ਭੁਪਿੰਦਰ ਬਿੱਲਾ ਤੇ ਬਿਕਰਮਜੀਤ, ਉਹ ਮੌਕੇ ਤੋਂ ਭੱਜ ਗਏ ਆ। ਉਹਨਾਂ ਵਾਸਤੇ ਅਲੱਗ-ਅਲੱਗ ਪਾਰਟੀਆਂ ਬਣਾਈਆਂ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜਿਹੜਾ ਲਖਵੀਰ ਲੱਖੂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਦੇ ਖਿਲਾਫ ਅਸੀਂ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾਵੇਗੀ।
ਦਿਨ ਦਿਹਾੜੇ ਲੁੱਟ ਦੀ ਇਹ ਵਾਰਦਾਤ ਹੋਸ਼ ਉਡਾ ਦੇਣ ਵਾਲੀ ਹੈ। ਜਾਣਕਾਰੀ ਮੁਤਾਬਕ ਲੁਟੇਰੇ ਵੱਲੋਂ ਦੁਕਾਨਦਾਰ ਦੇ ਸਿਰ 'ਚ ਸੂਆ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਬਹਾਦਰੀ ਦਿਖਾਉਂਦੇ ਹੋਏ ਲੋਕਾਂ ਨੇ ਇਸ ਨੂੰ ਕਾਬੂ ਕਰ ਲਿਆ। ਫਿਲਹਾਲ ਦੇਖਣਾ ਹੋਵੇਗਾ ਕਦੋਂ ਤੱਕ ਦੂਜੇ ਮੁਲਜ਼ਮਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਜਾਂਦਾ ਹੈ। ਫਿਲਹਾਲ ਦੇਖਣਾ ਹੋਵੇਗਾ ਕਦੋਂ ਤੱਕ ਪੁਲਿਸ ਦੂਜੇ ਮੁਲਜ਼ਮਾਂ ਨੂੰ ਵੀ ਕਾਬੂ ਕਰਦੀ ਹੈ ਤੇ ਜਾਂਚ 'ਚ ਪੁਲਿਸ ਵੱਲੋਂ ਅੱਗੇ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।